ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਅੱਜ ਅਸੀਂ ਆਏ ਸੀ ਹੁਸ਼ਿਆਰਪੁਰ ਦੇ ਜੰਗਲਾਂ ਦੇ ਵਿੱਚ ਘੁੰਮਣ, ਬੜੀ ਦੇਰ ਬਾਅਦ ਆਏ ਆ। ਲਗਾਤਾਰ ਹੁਸ਼ਿਆਰਪੁਰ ਦੇ ਜੰਗਲਾਂ ਦੇ ਵਿੱਚੋਂ ਤੁਹਾਨੂੰ ਘੈਂਟ ਘੈਂਟ ਵੀਡੀਓ ਕੱਢ ਕੇ ਲਿਆ ਕੇ ਦਵਾਂਗੇ, ਵਧੀਆ ਵਧੀਆ ਚੀਜ਼ਾਂ। ਬੜਾ ਲੰਬਾ ਸਮਾਂ ਹੋ ਗਿਆ ਵੀਡੀਓਜ਼ ਨਹੀਂ ਆ ਰਹੀਆਂ ਸੀ, ਉਧਰ ਹੀ ਮਾਫੀ ਆ, ਬਹੁਤ ਸਾਰੇ ਕਾਰਨ ਹੋ ਗਏ, ਰੁਝੇਵੇਂ ਹੋ ਗਏ ਸੀ, ਪਰ ਹੁਣ ਤੁਹਾਨੂੰ ਘੈਂਟ ਘੈਂਟ ਵੀਡੀਓ ਜਿਹੜੀਆਂ ਕੱਢ ਕੇ ਦਵਾਂਗੇ। ਤੇ ਦਿਖਾਈਏ ਕਿਰਪਾਲ ਜੀ ਮਾੜਾ ਜਿਹਾ ਉੱਥੇ ਕਿ ਜਾ ਕੇ ਦਿਖਾਉਣਾ ਆਪਾਂ। ਉੱਪਰ ਐਦਾਂ ਮਾਰਿਓ ਪੈਨ ਸ਼ਾਟ, ਦਿਖਾਇਓ ਸਾਰਿਆਂ ਨੂੰ। ਉੱਪਰ ਬਾਂਸਾਂ ਦਾ ਬਿਲਕੁਲ ਐਦਾਂ ਗੁਲਾਈ ਆ ਸਾਰੇ, ਤੇ ਜਿੱਦਾਂ ਫਿਲਮੀ ਸੈੱਟ ਹੁੰਦਾ ਇਸ ਤਰ੍ਹਾਂ ਦਾ ਵਿਊ ਆ, ਬਾਂਸ ਲੱਗੇ ਪਏ ਆ। ਹੁਸ਼ਿਆਰਪੁਰ ਦੇ ਵਿੱਚ ਆ ਅਸੀਂ ਤੇ ਹੁਸ਼ਿਆਰਪੁਰ ਦਾ ਇਲਾਕਾ ਇੱਧਰ ਵੀ ਦਿਖਾਇਓ ਕਿਰਪਾਲ ਜੀ। ਆਹ ਵੇਖਿਓ, ਕਿਆ ਬਾਤ ਆ। ਤੁਸੀਂ ਇੱਥੇ ਰੁਕ ਜਾਓ, ਮੈਂ ਇੱਥੇ ਜਾ ਕੇ ਦਿਖਾਉਣਾ ਤੁਹਾਨੂੰ ਸਾਰਿਆਂ ਨੂੰ ਵੀ ਇੱਥੋਂ ਕਿਹੋ ਜਿਹਾ ਲੱਗਦਾ, ਕਿੰਨੀ ਕੁ ਦੂਰੀ ਹੈ, ਕਿਹੋ ਜਿਹਾ ਉੱਚਾ ਨੀਵਾਂ ਹੈਗਾ। ਵੇਖੋ, ਆ ਬਿਲਕੁਲ ਫਿਲਮੀ ਸੈੱਟ ਇੱਦਾਂ ਲੱਗਦਾ ਜਿੱਦਾਂ ਕਿ ਨਕਲੀ ਤਿਆਰ ਕੀਤਾ ਹੁੰਦਾ। ਬਾਂਸ ਹੀ ਬਾਂਸ ਆ। ਬਹੁਤ ਲੋਕਾਂ ਨੇ ਬਾਂਸ ਦੇਖੇ, ਕਹਿਣਗੇ ਇਹ 'ਚ ਖਾਸ ਕੀ ਆ, ਪਰ ਇੱਥੇ ਲੱਗੇ ਹੋਏ ਬਾਂਸ ਇਕੱਠੇ ਆ ਆ ਗੋਲ ਜਿਹਾ ਦੇਖੋ, ਇਸ ਤਰ੍ਹਾਂ ਲੱਗਦਾ ਤੇ ਗੇਟ ਆਪ ਤਿਆਰ ਕੀਤਾ ਹੁੰਦਾ। ਬਹੁਤ ਸੋਹਣਾ ਇਲਾਕਾ ਹੁਸ਼ਿਆਰਪੁਰ ਦਾ ਇਹ, ਬੜੀ ਧਰਤੀ ਪਵਿੱਤਰ ਤੇ ਇਤਿਹਾਸਕ ਵੀ ਹੈ ਹੁਸ਼ਿਆਰਪੁਰ ਦੀ। ਸਾਰੇ ਪੰਜਾਬ ਦੀ, ਸਾਰੇ ਦੇਸ਼ ਦੀ ਜਿਹੜੀ ਧਰਤੀ ਇਤਿਹਾਸਕ ਤੇ ਪਵਿੱਤਰ ਹੈ, ਪਰ ਇੱਥੇ ਥੋੜ੍ਹੀਆਂ ਵਿਸ਼ੇਸ਼ਤਾਵਾਂ ਜ਼ਿਆਦਾ ਹੈਗੀਆਂ ਨੇ, ਕਿਉਂਕਿ ਇਹ ਪੀਰਾਂ ਪੈਗੰਬਰਾਂ ਦੀ ਚਰਨ ਛੋਹ ਪ੍ਰਾਪਤ ਹੈ, ਗੁਰੂਆਂ ਪੀਰਾਂ ਦੀ ਬੜੀ ਮਿਹਰ ਹੈ ਇਸ ਇਲਾਕੇ ਦੇ ਉੱਤੇ, ਤੇ ਨਾਲ ਦੀ ਨਾਲ ਇਸ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਰਹੱਸਮਈ ਜਗ੍ਹਾ ਵੀ ਹੈਗੀਆਂ। ਸਾਨੂੰ ਇਸ ਇਲਾਕੇ 'ਚ ਆ ਕੇ ਪਤਾ ਲੱਗਾ, ਰਹੱਸਮਈ ਸਮਝਦੇ ਹੋ? ਰਹੱਸਮਈ, ਜਿਹਦੇ ਨਾਲ ਰਹੱਸ ਜੁੜੇ ਹੋਏ ਆ, ਕੁਛ ਜਾਦੂਮਈ ਚੀਜ਼ਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਹਾਲਾਂਕਿ ਬਹੁਤ ਕੁਝ ਦੇਖਣ ਵਾਲਾ ਹੈ, ਸਾਰੀ ਜ਼ਿੰਦਗੀ ਵੀ ਘੱਟ ਆ। ਤੇ ਕਈ ਕਹਿ ਦਿੰਦੇ ਹੁੰਦੇ ਕਿ ਸ਼ਿਮਲਾ, ਮਨਾਲੀ, ਡਲਹੌਜ਼ੀ, ਆਪਾਂ ਇੱਦਾਂ ਦਾ ਪ੍ਰਚਾਰ ਨਹੀਂ ਕਰਦੇ, ਕਿਉਂਕਿ ਸ਼ਿਮਲਾ, ਮਨਾਲੀ ਜਾਂ ਕੋਈ ਵੀ ਥਾਂ ਆ, ਉਹਦਾ ਮੁਕਾਬਲਾ ਕੋਈ ਹੋਰ ਥਾਂ ਨਹੀਂ ਕਰ ਸਕਦੀ ਹੁੰਦੀ। ਹੁਸ਼ਿਆਰਪੁਰ ਨੂੰ ਅਸੀਂ ਕਹੀਏ ਵੀ ਇਹ ਫਲਾਣੇ ਸ਼ਹਿਰ ਤੋਂ ਜਿਹੜਾ ਉਹ ਬਹੁਤ ਜ਼ਿਆਦਾ ਅੱਗੇ ਜਾਂ ਪਿੱਛੇ ਆ, ਨਹੀਂ। ਇੱਥੋਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ ਉਹ ਕਿਤੇ ਹੋਰ ਨਹੀਂ ਮਿਲਣਗੀਆਂ। ਭੂਗੋਲਿਕ ਸਥਿਤੀਆਂ ਕਹਿ ਲਈਏ, ਮੌਸਮ ਕਹਿ ਲਈਏ, ਬੂਟੇ, ਦਰਖਤ, ਪੰਛੀ, ਜਾਨਵਰ ਕਹਿ ਲਈਏ, ਜਿਹੜੇ ਉੱਥੇ ਆ ਉਹ ਇੱਥੇ ਨਹੀਂ ਮਿਲਣੇ। ਉਹਨਾਂ ਦੀ ਆਪਣੀ ਵਿਸ਼ੇਸ਼ਤਾ, ਇੱਥੋਂ ਜਿਹੜੀ ਆਪਣੀ ਵਿਸ਼ੇਸ਼ਤਾ। ਉਧਰ ਕਿਰਪਾਲ ਜੀ ਮਾੜਾ ਜਿਹਾ ਦਿਖਾਉਣਾ ਅਸੀਂ, ਜਦੋਂ ਸਾਢੇ ਕੁ ਸੱਤ ਮਿੰਟ ਹੋ ਗਏ ਨਾ, ਉੱਥੇ ਆਪਾਂ ਖਤਮ ਕਰ ਦਾਂਗੇ, ਬਹੁਤੀ ਲੰਬੀ ਨਹੀਂ ਖਿੱਚਣੀ ਵੀਡੀਓ। ਆਹ ਦਿਖਾਇਓ, ਆ ਜਾਓ ਅੱਗੇ ਚੱਲ ਕੇ ਦਿਖਾਈਏ ਤੁਹਾਨੂੰ। ਮਤਲਬ ਆ ਆਹ ਜਿਹੜਾ ਵਿਊ ਨਾ, ਜਿੱਥੋਂ ਹੁਣ ਮੈਂ ਜਾਂਦਾ ਪਿਆ, ਆਹ ਵਾਲਾ, ਇਹ ਤਾਂ ਐਂ ਲੱਗਦਾ ਵੀ ਜਿਵੇਂ ਅਸੀਂ ਕਿਤੇ ਸੁਰਗਾਂ ਨੂੰ ਹੀ ਚੜ੍ਹ ਚੱਲੇ ਆ। ਇੱਦਾਂ ਮਹਿਸੂਸ ਹੁੰਦਾ ਮਿੰਟੂ ਭਾਜੀ, ਜਿੱਦਾਂ ਅਸੀਂ ਸਵਰਗਾਂ ਨੂੰ ਹੀ ਚੜ੍ਹ ਚੱਲੇ ਹੁੰਦੇ ਆ। ਆਹ ਦਿਖਾਇਓ ਹੁਣ ਵਿਊ, ਆਹ ਵਾਲਾ ਵਿਊ ਚੈੱਕ ਕਰਾਓ, ਕਿਆ ਬਾਤ ਆ। ਅਸੀਂ ਕੋਈ ਮਿਊਜ਼ਿਕ ਨਹੀਂ ਲਾਉਣਾ ਅੱਜ, ਕੋਈ ਐਡੀਟਿੰਗ ਨਹੀਂ ਕਰਨੀ, ਨੈਚੁਰਲ ਕੁਦਰਤੀ ਸਾਰਾ ਕੁਝ। ਬਾਂਸ ਆ ਤੇ ਪਹਾੜ ਇੰਨੇ ਸੋਹਣੇ ਲੱਗਦੇ, ਛੋਟੇ ਪਹਾੜ ਆ ਇਹ, ਔਰ ਦੇਖੋ ਕਿੰਨਾ ਅੱਛਾ ਵਿਊ ਆ। ਹਾਲਾਂਕਿ ਸ਼ਾਮ ਢਲਣ ਲੱਗ ਗਈ ਆ, ਸਰਦੀਆਂ ਦਾ ਸਮਾਂ ਆ, ਇੱਥੇ ਕਿਤੇ ਵੀ ਲੈਪਰਡ ਵੀ ਹੋ ਸਕਦਾ, ਇੱਥੇ ਕੋਈ ਜਾਨਵਰ ਵੀ ਹੋ ਸਕਦਾ, ਜਿਹੜਾ ਤੁਸੀਂ ਇਸ ਵੇਲੇ ਵਿਊ ਦੇਖ ਰਹੇ ਆ। ਔਰ ਕੁਦਰਤ ਨੇ ਉਹਨਾਂ ਦੀ ਬਣਤਰ ਇਦਾਂ ਦੀ ਬਣਾਈ ਆ ਵੀ ਉਹ ਇੱਥੇ ਸਾਡੇ ਲਾਗੇ ਵੀ ਬੈਠੇ ਹੋਣ ਨਾ, ਦਿਖਾਈ ਨਹੀਂ ਦੇਣੇ। ਚਿਤਕਬਰਾ ਜਿਹਾ ਉਹਨਾਂ ਦਾ ਤੁਸੀਂ ਦੇਖਿਆ ਨਾ ਡਿਜ਼ਾਈਨ ਹੈਗਾ। ਤੇ ਹਾਲਾਂਕਿ ਕੈਮਰੇ ਦੇ ਉੱਤੇ ਥੋੜ੍ਹਾ ਜਿਹਾ ਆਟੋ ਲੱਗਾ ਹੋਣ ਕਰਕੇ ਥੋੜ੍ਹੀ ਬਹੁਤ ਲਾਈਟ ਤੁਹਾਨੂੰ ਨਜ਼ਰ ਆ ਰਹੀ, ਪਰ ਇੱਥੇ ਹੋ ਵੈਸੇ ਹਨੇਰਾ ਹੀ ਚੁੱਕਾ। ਤੇ ਹੋਰ ਟਿੱਡੇ ਮਕੌੜੇ ਬੋਲਦੇ ਨੋਇਸ ਕੈਂਸਲੇਸ਼ਨ ਔਨ ਹੋਣ ਕਰਕੇ ਤੁਹਾਨੂੰ ਨਹੀਂ ਨਜ਼ਰੀ ਪੈ ਰਿਹਾ, ਪਰ ਜੇਕਰ ਨੋਇਸ ਕੈਂਸਲੇਸ਼ਨ ਬੰਦ ਕਰਾਂ, ਹਾਂ ਹੁਣ ਸ਼ਾਇਦ ਥੋੜ੍ਹੀਆਂ ਬਹੁਤ ਆਵਾਜ਼ਾਂ ਤੁਹਾਨੂੰ ਸੁਣਾਈ ਦੇ ਰਹੀਆਂ ਹੋਣਗੀਆਂ। ਆਪਾਂ ਨੋਇਸ ਕੈਂਸਲੇਸ਼ਨ ਬੰਦ ਕਰਤੀ, ਆ ਰਹੀ ਆਵਾਜ਼ ਆ ਰਹੀ ਆ। ਤੇ ਕੁਛ ਹੋਰ ਵੀ ਅਜੀਬ ਜਿਹੇ ਜਾਨਵਰ ਦੀ ਆਵਾਜ਼ ਵੀ ਇਸ ਪਾਸਿਓਂ ਆਉਂਦੀ ਪਈ ਆ, ਇਸ ਪਾਸਿਓਂ ਕੋਈ ਹੋਰ ਜਾਨਵਰ ਦੀ ਵੀ ਆਵਾਜ਼ ਆਉਂਦੀ ਪਈ ਆ। ਤੇ ਹਨੇਰਾ ਹੋਣ ਤੋਂ ਪਹਿਲਾਂ ਅਸੀਂ ਵਾਪਸ ਵੀ ਜਾਣਾ। ਤੇ ਜਿਹੜੇ ਆਉਂਦੇ ਆ ਮੁੰਡੇ, ਨੌਜਵਾਨ ਕੁੜੀਆਂ ਮੁੰਡੀਆਂ ਘੁੰਮਣ ਆਓ, ਬਹੁਤ ਵਧੀਆ ਗੱਲ ਆ, ਪਰ ਆਹ ਤੁਸੀਂ ਵੇਖਿਓ, ਇਸ ਗੱਲ ਦਾ ਬਹੁਤ ਦੁੱਖ ਹੁੰਦਾ। ਆਹ ਦੇਖੋ, ਇੱਥੇ ਚਿਪਸ ਖਾਧੇ, ਇੱਥੇ ਸੁੱਟ ਗਏ। ਔਰ ਇਹ ਇਹਦੇ ਨਾਲ ਕੋਈ ਵੀ ਮਸਾਲਾ, ਕੋਈ ਖਾਣ ਨੂੰ ਚੀਜ਼ ਲੱਗੀ ਹੁੰਦੀ ਆ, ਜਾਨਵਰ ਨੂੰ ਸਵਾਦ ਲੱਗਦਾ, ਉਹਨਾਂ ਨੂੰ ਪਲਾਸਟਿਕ ਦਾ ਪਤਾ ਹੀ ਨਹੀਂ, ਕਿਉਂਕਿ ਉਹਨਾਂ ਨੇ ਕਿਹੜਾ ਬਣਾਈ, ਬੰਦੇ ਨੇ ਬਣਾਈ ਆ। ਉਹ ਇਹਨੂੰ ਵੀ ਜਿਹੜਾ ਆ ਨਾਲ ਨਿਗਲ ਜਾਂਦੇ ਆ। ਅਸੀਂ ਬਹੁਤ ਵਾਰੀ ਜੰਗਲੀ ਜਾਨਵਰ, ਖਾਸ ਤੌਰ 'ਤੇ ਗਊਆਂ ਜਿਹੜੀਆਂ ਇਸ ਇਲਾਕੇ 'ਚ ਮ੍ਰਿਤ ਹਾਲਤ 'ਚ ਪਾਈਆਂ ਦੇਖੀਆਂ ਇਹਦੇ ਕਰਕੇ। ਇੱਦਾਂ ਨਾ ਕਰੋ ਭਰਾਵੋ, ਹੱਥ ਜੋੜੇ ਤੁਹਾਡੇ ਅੱਗੇ। ਪਲਾਸਟਿਕ ਵਰਤਣੀ ਮਜਬੂਰੀ ਹੋ ਜਾਂਦੀ ਆ, ਅਸੀਂ ਸਮਝਦੇ ਹਾਂ, ਸਾਨੂੰ ਵੀ ਵਰਤਣੀ ਪੈਂਦੀ ਪਲਾਸਟਿਕ, ਅਸੀਂ ਵੀ ਯੂਜ਼ ਕਰਦੇ ਚੀਜ਼ਾਂ, ਪਰ ਕੋਸ਼ਿਸ਼ ਕਰੀਦੀ ਉਹਨੂੰ ਕਿਤੇ ਟਿਕਾਣੇ, ਡਸਟਬੀਨ, ਕਿਤੇ ਹੋਰ ਜਗ੍ਹਾ 'ਤੇ ਸੁੱਟੋ, ਜਾਂ ਜਿੱਥੇ ਚਲੋ ਆਬਾਦੀ ਆ, ਜੇ ਬਾਹਰ ਸੁੱਟਣ ਦਾ ਹੀ ਸ਼ੌਂਕ ਆ, ਉਹਨੂੰ ਆਬਾਦੀ ਦੇ ਨੇੜੇ ਤੇੜੇ ਸੁੱਟ ਦਿਓ ਜਿੱਥੋਂ ਕੋਈ ਇਨਸਾਨ ਚੱਕ ਤਾਂ ਲਊ। ਇੱਥੇ ਆਹ ਪੋਲੀਥੀਨ ਪਿਆ, ਬਹੁਤ ਪਏ ਆ, ਮਤਲਬ ਕਚਰਾ ਬਹੁਤ ਇੱਥੇ। ਇੱਥੇ ਲੋਕੀ ਆਉਂਦੇ ਆ, ਪੰਜਾਬੀ 'ਚ ਕਹਾਂ ਤਾਂ ਪੈਗ ਸ਼ੈਗ ਲਾਉਣ ਦੇ ਲਈ ਪਹਾੜੀਆਂ ਦੇ ਉੱਪਰ ਚੜ੍ਹ ਕੇ ਵਿਊ ਦੇਖਦੇ ਆ, ਹੱਲ ਹੱਲਾ ਗੁੱਲਾ ਵੀ ਕਰਦੇ ਆ, ਜਿਹਦੇ ਕਰਕੇ ਕਈ ਵਾਰੀ ਇਹਨਾਂ ਪਿੰਡਾਂ ਦੇ ਲੋਕਾਂ ਨਾਲ ਉਹਨਾਂ ਦਾ ਤਕਰਾਰ ਵੀ ਹੁੰਦਾ। ਔਰ ਬੋਤਲਾਂ ਤੱਕ ਇੱਥੇ ਭੰਨ ਜਾਂਦੇ ਪੱਥਰਾਂ 'ਤੇ ਮਾਰ ਕੇ, ਜਿਹਦੇ ਨਾਲ ਉਹ ਵੀ ਬੇਜ਼ੁਬਾਨ ਜਾਨਵਰਾਂ ਨੂੰ ਜਿਹੜੇ ਆ ਉਹ ਜ਼ਖਮੀ ਕਰਦੀਆਂ ਬੋਤਲਾਂ, ਕੱਚ ਸਾਰੀ ਜ਼ਿੰਦਗੀ ਉਹ ਗਲਣਾ ਨਹੀਂ। ਔਰ ਜਾਨਵਰ ਘਬਰਾ ਜਾਂਦੇ ਆ ਜਦੋਂ ਤਿੱਖਾ ਕੱਚ ਉਹਨਾਂ ਦੇ ਖੁਰ ਦੇ ਵਿੱਚ ਖੁੱਭ ਜਾਂਦਾ ਉੱਪਰੋਂ ਥੱਲਿਓਂ ਕਿਸੇ ਪਾਸਿਓਂ ਵੀ, ਉਹ ਘਬਰਾ ਕੇ ਜੰਗਲ ਨੂੰ ਭੱਜ ਜਾਂਦੇ ਆ, ਜਿੱਥੇ ਉਹਨਾਂ ਦਾ ਕਿਸੇ ਨੇ ਇਲਾਜ ਵੀ ਨਹੀਂ ਕਰਨਾ। ਜੇ ਪੱਧਰੇ ਹੋਣ ਤਾਂ ਪੱਧਰੇ ਸਾਡੇ ਹੁਸ਼ਿਆਰਪੁਰ ਦੇ ਬਹੁਤ ਸਾਰੇ ਵੀਰ ਬੇਜ਼ਬਾਨਾਂ ਦੀ ਸੇਵਾ ਕਰਦੇ ਆ, ਤਾਂ ਉਹਦੀ ਸੇਵਾ ਕਰ ਸਕਦੇ, ਇਲਾਜ ਕਰ ਸਕਦੇ, ਉਹ ਇਲਾਜ ਨਹੀਂ ਹੋਣਾ। ਤੇ ਵਿਊ ਤੁਸੀਂ ਦੇਖਿਆ ਕਿੰਨਾ ਸੋਹਣਾ। ਮਿੰਟੂ ਭਾਜੀ ਕਹਿਣਾ ਕੁਛ ਮਾੜਾ ਜਿਹਾ, ਕੋਈ ਜਾਨਵਰ ਪੈ ਨਾ ਜਾਵੇ ਮੈਨੂੰ। ਆਵਾਜ਼ ਆਵਾਜ਼ ਆਉਂਦੀ ਪਈ ਆ, ਇੱਥੋਂ ਕੁ ਆਉਂਦੀ ਆਵਾਜ਼, ਆਉਂਦੀ ਆਵਾਜ਼। ਅੱਛਾ, ਕਈ ਕਈ ਕਹਿਣਗੇ ਮੈਨੂੰ ਡਰ ਨਹੀਂ ਲੱਗਦਾ, ਮੈਂ ਇੱਦਾਂ ਮੈਂ ਇੱਦਾਂ ਇੱਦਾਂ। ਭਾਈ ਇਨਸਾਨ ਆ, ਇਨਸਾਨ ਨੂੰ ਡਰ ਤਾਂ ਲੱਗਦਾ ਹੀ ਆ। ਅਤੇ ਨਾਲੇ ਅਸੀਂ ਇੱਥੇ ਦੇ ਰਹਿਣ ਵਾਲੇ ਬਾਸ਼ਿੰਦੇ ਵੀ ਹੈ ਨਹੀਂ ਗੇ। ਅਤੇ ਉੱਪਰ ਰਹਿਣ ਹੀ ਦੀ ਜਾਣਾ। ਉੱਪਰ ਨਾ ਡੰਡੀਆਂ ਜਿਹੀਆਂ ਇੱਦਾਂ ਬਣੀਆਂ ਹੋਈਆਂ ਆ, ਪਤਾ ਲੱਗਦਾ ਵੀ ਕੋਈ ਜਾਨਵਰ ਚੜ੍ਹਦੇ ਉਤਰਦੇ ਆ, ਕੋਈ ਵੀ ਹੋ ਸਕਦੇ ਆ। ਅਤੇ ਬੜਾ ਸੋਹਣਾ ਇਲਾਕਾ, ਕੁਦਰਤ ਨੇ ਬੜਾ ਜਿੱਦਾਂ ਨਾ ਟਾਈਮ ਲੈ ਕੇ ਬਣਾਇਆ ਰੱਬ ਨੇ ਇਹ ਇਲਾਕਾ, ਹੁਸ਼ਿਆਰਪੁਰ ਦਾ ਇਲਾਕਾ ਆ। ਬਹੁਤ ਘੈਂਟ ਘੈਂਟ ਵੀਡੀਓ ਲੈ ਕੇ ਆਉਣੀਆਂ ਆ, ਤੁਸੀਂ ਚੈਨਲ ਨੂੰ ਲਾਈਕ ਫੋਲੋ ਕਰ ਲਓ ਅੱਜ ਹੀ। ਹੁਣ ਵੀਡੀਓ ਬੈਕ ਟੂ ਬੈਕ ਪੈਣੀਆਂ ਆ ਔਰ ਜੰਗਲ ਤੁਹਾਨੂੰ ਹੁਸ਼ਿਆਰਪੁਰ ਦੇ ਸਾਰੇ ਘੁਮਾਵਾਂਗੇ। ਭਾਜੀ ਇਹ ਥੱਲੇ ਨੂੰ ਨੀਵਾਂ ਬਹੁਤ ਆ, ਧਿਆਨ ਨਾਲ। ਆਹ ਦੇ ਬੋਤਲ ਆ, ਬੀਅਰ ਦੀ ਬੋਤਲ ਪਈ ਆ।
ਆਹ ਦੇ ਕਾਫੀ ਪੁਰਾਣੀ। ਆਹ ਦੇਖੋ ਯਾਰ, ਨਾ ਕਰੋ ਮੁੰਡਿਓ ਇਦਾਂ ਯਾਰ, ਪੰਜਾਬ ਦੇ ਤੁਸੀਂ ਰਹਿਣ ਵਾਲੇ ਆ, ਪੰਜਾਬੀ ਮੁੰਡੇ ਹੋ ਕੇ ਹਨਾ, ਸਾਰੇ ਨਹੀਂ ਇੱਦਾਂ ਕਰਦੇ ਪਰ ਜਿਹੜੇ ਕਰਦੇ ਆ, ਐ ਨਾ ਕਰੋ ਯਾਰ, ਦੁੱਖ ਲੱਗਦਾ। ਔਰ ਹੋਰ ਇਲਾਕਿਆਂ 'ਚ ਲੋਕ ਆਉਂਦੇ ਹੋਣਗੇ ਤੇ ਕੀ ਸੋਚਦੇ ਹੋਣਗੇ ਸਾਡੇ ਬਾਰੇ ਵੀ ਹੁਸ਼ਿਆਰਪੁਰੀ ਹੈ ਯਾਰ, ਪੜ੍ਹਿਆ ਲਿਖਿਆ ਲੋਕਾਂ ਦਾ ਜ਼ਿਲ੍ਹਾ ਤੇ ਆਹ ਕੰਮ ਕਰਦੇ ਆ, ਜਦ ਕਿ ਲੋਕ ਨਹੀਂ ਇਹ ਕੰਮ ਕਰਦੇ। ਬਹੁਤੇ ਲੋਕ ਜਿਹੜੇ ਆ ਉਹ ਚੰਗੇ ਆ, ਪੜ੍ਹੇ ਲਿਖੇ ਆ, ਅਗਾਂਹ ਵਧੂ ਆ। ਦੋ ਚਾਰ ਬੰਦਿਆਂ ਕਰਕੇ ਬਾਕੀਆਂ ਨੂੰ ਵੀ ਜਿਹੜਾ ਹੈਗਾ ਉਹ ਗੱਲਾਂ ਸੁਣਨ ਦਾ ਮੌਕਾ ਮਿਲਦਾ। ਕਿੰਨਾ ਸੋਹਣਾ ਵਿਊ ਹੈ ਯਾਰ, ਸਾਹਮਣੇ ਦੇਖੋ ਕਿੰਨਾ ਸੋਹਣਾ ਵਿਊ ਆ। ਸੁਣ ਲਓ ਫੋਨ ਭਾਜੀ, ਕੋਈ ਜ਼ਰੂਰੀ ਆ ਤਾਂ। ਤੇ ਉਹ ਆਪਾਂ ਹੁਣ ਲਈਏ ਇਜਾਜ਼ਤ, ਚੈਨਲ ਨੂੰ ਲਾਈਕ ਫੋਲੋ ਸਬਸਕ੍ਰਾਈਬ ਕਰ ਲਿਓ। ਤੁਸੀਂ ਇਹ ਸੋਚੋ ਵੀ ਸੜਕ ਤੋਂ ਸਿਰਫ ਇੰਨੀ ਕੁ ਦੂਰੀ ਆ ਕੇ ਵਿਊ ਇੰਨੇ ਸੋਹਣੇ ਹੋ ਸਕਦੇ ਆ, ਤੇ ਜੇ ਜੰਗਲ 'ਚ ਜਾਈਏ ਤਾਂ ਕਿੰਨੇ ਸੋਹਣੇ ਵਿਊ ਹੋਣਗੇ। ਜੰਗਲ ਦੇ ਵਿਊ ਦੇਖਣੇ ਆ, ਦੇਖਣੇ ਆ ਨਾ, ਰਹੱਸਮਈ ਜਗ੍ਹਾ ਦੇਖਣੀ ਆ ਤੁਸੀਂ ਹੁਸ਼ਿਆਰਪੁਰ ਦੀਆਂ ਜੰਗਲਾਂ ਵਾਲੀਆਂ, ਤਾਂ ਜ਼ਰੂਰ ਚੈਨਲ ਲਾਈਕ ਫੋਲੋ ਸਬਸਕ੍ਰਾਈਬ ਕਰ ਲਿਓ। ਅਸੀਂ ਸਭ ਤੋਂ ਪਹਿਲਾਂ ਝਰਨਾ ਜਿਹੜਾ ਆ ਉਹ ਉਹਨੂੰ ਸਭ ਤੋਂ ਵੱਡੀ ਜਿਹੜੀ ਆ ਵੀਡੀਓ ਫੁਟੇਜ ਲੈ ਕੇ ਅਸੀਂ ਆਏ ਸੀਗੇ। ਬਹੁਤ ਲੋਕਾਂ ਨੇ ਪਹਿਲਾਂ ਵੀ ਵੀਡੀਓਜ਼ ਅਪਲੋਡ ਕੀਤੀਆਂ, ਬਾਅਦ ਚ ਵੀ ਕੀਤੀਆਂ। ਜਾਨਵਰ ਕਈ ਵਾਰੀ ਇਹ ਵਾਰਨਿੰਗ ਦਿੰਦੇ ਆ ਜਾਨਵਰ ਕਿ ਭਾਈ ਪਰੇ ਹੋ ਜਾ, ਮੇਰਾ ਇਲਾਕਾ ਆ। ਹੂੰ ਤੇ ਚਲੋ ਹੋਰ ਮਤਲਬ ਝਰਨਾ ਵੀ ਲੱਭਿਆ ਸੀਗਾ ਔਰ ਉਹਨੂੰ ਕਾਫੀ ਜ਼ਿਆਦਾ ਲੋਕਾਂ ਨੇ ਪਸੰਦ ਵੀ ਕੀਤਾ ਸੀ, ਤੇ ਹੁਣ ਵਾਲੀ ਵੀਡੀਓ ਨੂੰ ਵੀ ਤੁਸੀਂ ਪਸੰਦ ਕਰ ਲਓਗੇ, ਸਾਨੂੰ ਪੂਰਾ ਭਰੋਸਾ। ਜਲਦੀ ਮਿਲਦੇ ਹਾਂ। ਬਾਂਸ ਪਿਆਰੇ ਪਿਆਰੇ ਦੇਖ, ਇੱਥੋਂ ਇੱਕ ਸ਼ਾਟ ਮਾਰ ਦਿਓ ਮਿੰਟੂ ਭਾਜੀ, ਆਹ ਵਾਲਾ ਤਾਂ ਦੇਖ ਹੀ ਲਿਆ ਸਾਰਿਆਂ ਨੇ, ਆਹ ਵਿਖਾਇਓ ਪਿੱਛੇ, ਕਿਆ ਬਾਤ ਆ। ਮਤਲਬ ਅਚਾਨਕ ਸਾਡੀ ਬ੍ਰੇਕ ਲੱਗ ਗਈ, ਜਿੱਦਾਂ ਹੀ ਅਸੀਂ ਇੱਥੋਂ ਲੰਘਦੇ ਸੀ ਨਾ ਬ੍ਰੇਕ ਲੱਗ ਗਈ। ਤੇ ਇੱਥੇ ਕਚਰਾ ਵਗੈਰਾ ਨਾ ਸੁੱਟਿਆ ਕਰੋ, ਕੱਚ ਨਾ ਸੁੱਟਿਆ ਕਰੋ, ਆਇਆ ਕਰੋ। ਹੁਸ਼ਿਆਰਪੁਰ ਬਹੁਤ ਸੋਹਣਾ ਜੰਗਲੀ ਇਲਾਕਾ, ਲੋਕ ਬੜੇ ਪਿਆਰੇ ਮਿੱਠੇ ਨਿੱਘੇ ਸੁਭਾਅ ਦੇ ਮਾਲਕ, ਪਰ ਆਪਣੀ ਸੁਰੱਖਿਆ ਦਾ ਜਿਹੜਾ ਉਹ ਜ਼ਰੂਰ ਧਿਆਨ ਰੱਖਿਆ ਕਰੋ ਤੇ ਜੰਗਲ ਵਗੈਰਾ 'ਚ ਬਹੁਤਾ ਅੰਦਰ ਨਾ ਜਾਇਆ ਕਰੋ, ਗਵਾਚ ਜਾਂਦਾ ਬੰਦਾ। ਅਸੀਂ ਵੀ ਇੱਕ ਦੋ ਵਾਰੀ ਇਹ ਚੀਜ਼ ਕਰਕੇ ਦੇਖੀ ਆ, ਤਾਂ ਤੁਹਾਨੂੰ ਦੱਸਦੇ, ਅੰਦਰ ਜਾ ਕੇ ਸਾਰਾ ਜੰਗਲ ਇੱਕੋ ਜਿਹਾ ਲੱਗਦਾ ਤੇ ਜੰਗਲ 'ਚ ਬੰਦਾ ਗਵਾਚ ਜਾਂਦਾ, ਨੈਟਵਰਕ ਵੀ ਨਹੀਂ ਹੁੰਦਾ ਇੱਥੇ। ਤੇ ਰਿਸਕ ਆਪਣੇ ਆਪ 'ਚ ਰਿਸਕ 'ਚ ਨਾ ਪਾਓ ਆਪਣੀ ਜਾਨ ਨੂੰ, ਤੇ ਕਚਰਾ ਕੂੜਾ ਇੱਥੇ ਨਾ ਸਿੱਟੋ। ਤੇ ਵੀਡੀਓਜ਼ ਇੱਦਾਂ ਦੀਆਂ ਚੰਗੀਆਂ ਚੰਗੀਆਂ ਘੈਂਟ ਘੈਂਟ ਜਦੋਂ ਦੇਖਣੀਆਂ, ਉਹਦੇ ਲਈ ਚੈਨਲ ਨੂੰ ਕਰੋ ਲਾਈਕ ਫੋਲੋ ਸਬਸਕ੍ਰਾਈਬ। ਜਲਦੀ ਮਿਲਦੇ ਹਾਂ, ਰੱਬ ਰਾਖਾ, ਸਤਿ ਸ੍ਰੀ ਅਕਾਲ।